ਦੋਸ਼ੀ ਫੜੇ ਸਰ, ਕੀ ਮੈਟਰ ਕੀ ਹੈਗਾ ਸਰ ਟੋਟਲ ਹੈ? ਕਿੰਨੇ ਕਿਲੋ ਫੜੀ ਗਈ ਸਰ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਮਾਨਯੋਗ ਡੀਆਈਜੀ ਬਾਰਡਰ ਰੇਂਜ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਸ਼੍ਰੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਚਰਨਜੀਤ ਸਿੰਘ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼, ਸਾਡੇ ਐਸਪੀਡੀ ਸਾਹਿਬ ਦੀਆਂ ਵੀ ਜਿਹੜੇ ਦਿਸ਼ਾ ਨਿਰਦੇਸ਼ ਸੀਗੇ, ਉਹਨਾਂ ਦੇ ਤਹਿਤ ਇੱਕ ਸਪੈਸ਼ਲ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ ਬਾਰਡਰ ਏਰੀਆ ਤੇ ਬੈਲਟ 'ਚ। ਤੇ ਮਿਤੀ ਇੱਕ ਬਾਰਾਂ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਅਮਨਦੀਪ ਇੰਸਪੈਕਟਰ ਸਾਹਿਬ ਨੂੰ ਸਾਡਿਆਂ ਨੂੰ ਕਿ ਤਿੰਨ ਨੌਜਵਾਨ ਜਿਹੜੇ ਆ ਇਸ ਵੇਲੇ ਹਰਦੋ ਰਤਨ ਦੇ ਜਦੋਂ ਡਰੇਨ ਦੇ ਨਾਲ ਜਾਈਦਾ ਮੋਟਰਸਾਈਕਲ ਲਗਾ ਕੇ ਸੂਬੇ ਦੇ ਕੰਢੇ ਤੇ, ਤੇ ਉੱਥੇ ਖੇਤਾਂ ਦੇ ਵਿੱਚ ਹੈਰੋਇਨ ਜਿਹੜੀ ਆ ਇਕੱਠੀ ਕਰਦੇ। ਇਹਨਾਂ ਨੇ ਇਮੀਡੀਏਟ ਆਪਣੀ ਪਾਰਟੀ ਨੂੰ ਲੈ ਕੇ ਉਸ ਪੁਆਇੰਟ 'ਤੇ ਜਦੋਂ ਰੇਡ ਕੀਤਾ ਤੇ ਉੱਥੋਂ ਬਿਲਕੁਲ ਉਸੇ ਮੋਟਰਸਾਈਕਲ ਨੂੰ ਰਿਕਵਰ ਕਰਨ ਤੋਂ ਬਾਅਦ ਜਦੋਂ ਅੱਗੇ ਦੇਖਿਆ, ਤਿੰਨ ਨੌਜਵਾਨ ਜਿਹੜੇ ਆ, ਜਿਨ੍ਹਾਂ ਦੇ ਨਾਮ ਹੈਗੇ ਨੇ ਲਵਪ੍ਰੀਤ ਸਿੰਘ ਉਰਫ ਲਵ, ਇਹ ਬੱਚੀਵਿੰਡ ਦਾ, ਸੱਬਾ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਚੱਕ ਡੋਗਰਾਂ ਦਾ ਤੇ ਸੁਖਦੇਵ ਸਿੰਘ ਉਰਫ ਨਿੱਕਾ, ਇਹ ਵੀ ਚੱਕ ਡੋਗਰਾਂ। ਇਹ ਤਿੰਨੇ ਜਿਹੜੇ ਆ ਉੱਥੇ ਹੈਰੋਇਨ ਜਿਹੜੀ ਆ ਇਕੱਠੀ ਕਰ ਰਹੇ ਸੀਗੇ। ਤੇ ਇਹਨਾਂ ਆਪਣੀ ਪਾਰਟੀ ਨਾਲ ਯਕਦਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਲਾਅ ਦੇ ਮੁਤਾਬਕ ਜਿਹੜੀ ਆ ਉੱਥੇ ਕਾਰਵਾਈ ਅਮਲ 'ਚ ਲਿਆਂਦੀ, ਜਿਸ ਜੋ ਕਰੀਬ ਚਾਰ ਕਿੱਲੋ ਦੇ ਲਾਗੇ ਜਿਹੜੀ ਆ ਹੈਰੋਇਨ ਰਿਕਵਰ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੀ ਮਜ਼ੀਦ ਪੁੱਛਗਿੱਛ ਜਿਹੜੀ ਆ ਪਰਚਾ ਦਰਜ ਕਰਨ ਤੋਂ ਬਾਅਦ ਕੀਤੀ ਆ ਤੇ ਇੱਕ ਇਹਨਾਂ ਨੇ ਗਲੋਕ ਪਰਚਾ ਦਰਜ ਕਰਨ ਤੋਂ ਬਾਅਦ ਕੀਤੀ ਆ ਤੇ ਇੱਕ ਇਹਨਾਂ ਨੇ ਗਲੋਕ ਪਿਸਟਲ ਜਿਹੜਾ ਉਹ ਵੀ ਮੰਗਵਾਇਆ ਸੀ, ਜਿਹੜਾ ਅਸੀਂ ਰਿਕਵਰ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਦਾਇਰੇ ਜਿਹੜੀ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਮੰਗਾਉਂਦੇ ਸੀ ਤੇ ਕਿੱਥੇ ਵੇਚੀ ਜਾਂਦੇ ਸੀ?
ਇਹ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ ਵੀ ਇਹ ਦਿੰਦੇ ਕਿੱਥੇ, ਬਾਕੀ ਮੰਗਵਾਉਂਦੇ ਤੇ ਇਹਨਾਂ ਦੇ ਮੋਬਾਈਲ ਜਿਹੜੇ ਆ ਸੈੱਲ ਫੋਨ ਕਾਬੂ ਆ ਗਏ ਆ। ਉਹ ਉਹਨਾਂ ਦਾ ਜਦੋਂ ਡਾਟਾ ਬੇਸ ਸਾਰਾ ਚੈੱਕ ਕੀਤਾ ਤਾਂ ਉਹਨਾਂ ਵਿੱਚ ਪਾਕਿਸਤਾਨ ਦੀਆਂ ਕਾਲ ਹੈ, ਉੱਥੋਂ ਹੀ ਮੰਗਵਾਉਂਦੇ ਵਾਇਆ ਡਰੋਨ। ਤੇ ਉਸ ਦਿਨ ਵੀ ਅਜੇ ਆਈ ਸੀ ਤੇ ਯਕਦਮ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਤੇ ਉਸੇ ਵੇਲੇ ਕੁਇਕ ਐਕਸ਼ਨ ਕਰਦੇ ਹੋਏ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ
ਸਰ, ਜਿਹੜਾ ਪਿਸਤੌਲ ਹੈ ਉਹ ਲਾਇਸੈਂਸੀ ਹੈ ਦੂਸਰਾ?
ਲਿਆ। ਨਹੀਂ ਨਹੀਂ, ਉਹ ਵੀ ਉੱਧਰੋਂ ਹੀ ਮੰਗਵਾਇਆ ਗਿਆ।
ਤੇ ਸਰ, ਪਹਿਲੋਂ ਮਾਮਲੇ ਕਿੰਨੇ ਆ ਸਰ ਉਹਨਾਂ ਦੇ? ਬੈਕਗ੍ਰਾਉਂਡ ਕੀ ਇਹਨਾਂ ਦੇ?
ਪਹਿਲਾਂ ਸੁਖਦੇਵ ਸਿੰਘ ਤੇ ਇੱਕ ਲੜਾਈ ਝਗੜੇ ਦਾ ਮਾਮਲਾ ਦਰਜ ਹੈ, ਬਾਕੀ ਇਹਨਾਂ ਦੀ ਜਿਹੜੀ ਆ ਐਂਟੀਸੀਡੈਂਟ ਰਿਕਾਰਡ ਜਿਹੜਾ ਸਾਰਾ ਕੱਢ ਰਹੇ।
ਸਰ, ਬੈਕਗ੍ਰਾਉਂਡ ਦੇ ਵਿੱਚ ਕੁਛ ਹੁਣ ਤੱਕ ਕੁਛ ਪਤਾ ਲੱਗ ਚੁੱਕਾ ਹੈ ਤਿੰਨਾਂ ਦਾ?
ਹਾਂਜੀ,
ਤਿੰਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਇਹ ਤਿੰਨਾਂ ਦੀ ਬੈਕਗ੍ਰਾਉਂਡ ਕੰਮ ਜ਼ਮੀਨ ਦਾ ਕਰਦੇ ਨੇ,
ਨਹੀਂ, ਆਪ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ।
ਮਿਹਨਤ ਮਜ਼ਦੂਰੀ ਦਾ ਕੰਮ ਕਰਦੇ, ਇਸ ਕੰਮ 'ਚ ਨਵੇਂ ਸਟਾਰਟ ਹੋਏ।
ਹਾਂ, ਇਸ ਕੰਮ ਦੇ ਵਿੱਚ ਲਿਪਤ ਨੇ।